ਪਰ ਕਈ ਵਾਰੀ ਚੋਰਾਂ ਨੂੰ ਮੋਰ ਵੀ ਪੈ ਜਾਂਦੇ ਆ, ਕਈ ਵਾਰੀ ਸੁਨਿਆਰਿਆਂ ਨੂੰ ਵੀ ਲੋਕ ਲੁੱਟ ਕੇ ਲੈ ਜਾਂਦੇ ਆ। ਪੂਰੀ ਕਹਾਣੀ ਸੁਣੋ, ਬੰਦਾ ਸੁਨਿਆਰੇ ਨੂੰ ਕਿਵੇਂ ਲੁੱਟ ਕੇ ਲੈ ਗਿਆ, ਕਿਵੇਂ ਸੁਨਿਆਰੇ ਨੂੰ ਵੱਡਾ ਸਾਰਾ ਰਗੜਾ ਲਾ ਗਿਆ। ਇਹ ਕਹਾਣੀ ਬਹੁਤ ਪੁਰਾਣੀ ਆ ਜੀ, ਕਾਫੀ ਪੁਰਾਣੇ ਸਮੇਂ ਦੀ ਕਹਾਣੀ ਆ। ਤੇ ਇੱਕ ਗਰੀਬ ਜਿਹਾ ਮੁੰਡਾ ਹੁੰਦਾ, ਜਿਹਦਾ ਕੋਈ ਅੱਗੇ ਪਿੱਛੇ ਕੋਈ ਨਹੀਂ ਹੁੰਦਾ, ਇਕੱਲਾ ਹੀ ਰਹਿੰਦਾ ਵਿਚਾਰਾ। ਤੇ ਇੱਕ ਦਿਨ ਉਹ ਵਿਚਾਰਾ ਲੱਕੜਾਂ ਲੁੱਕੜਾਂ ਇਕੱਠੀਆਂ ਕਰਨ ਜਾਂਦਾ ਤੇ ਉਹਨੂੰ ਨਾ ਇੱਕ ਛੋਟੀ ਜਿਹੀ ਨਹਿਰ ਦੇ ਵਿੱਚੋਂ ਇੱਕ ਕੱਚ ਦਾ ਟੁਕੜਾ ਮਿਲਦਾ, ਛੋਟਾ ਜਿਹਾ ਹੀਰੇ ਵਰਗਾ। ਉਹਨੂੰ ਐਂ ਲੱਗਦਾ ਵੀ ਇਹ ਹੀਰਾ, ਵੀ ਕਿਉਂਕਿ ਅਣਜਾਣ ਬੰਦਿਆਂ ਨੂੰ ਕੀ ਪਤਾ ਹੁੰਦਾ, ਤੇ ਉਹਨੂੰ ਲੱਗਦਾ ਹੀਰਾ ਇਹ। ਤਾਂ ਉਹ ਕੀ ਕਰਦਾ, ਉਹਨੂੰ ਘਰੇ ਲਿਆਉਂਦਾ, ਘਰੇ ਲਿਆ ਕੇ ਚੰਗੀ ਤਰ੍ਹਾਂ ਰਗੜ ਰਗੜ ਕੇ, ਰਗੜ ਰਗੜ ਕੇ ਧੋਂਦਾ ਤੇ ਉਹਦੇ ਨਾਲ ਹੋਰ ਵੀ ਐਂ ਲੱਗਣ ਲੱਗ ਜਾਂਦਾ ਵੀ ਇਹ ਤਾਂ ਹੀਰਾ ਹੀ ਆ, ਪੱਕਾ ਹੀ ਹੀਰਾ। ਉਹਨੂੰ ਤਾਂ ਮਨ ਦੇ ਵਿੱਚ ਲੱਡੂ ਫੁੱਟਦੇ ਆ ਵੀ ਵਾਕਿਆ ਯਾਰ ਅੱਜ ਆਪਾਂ ਨੂੰ ਤਾਂ ਹੀਰਾ ਮਿਲ ਗਿਆ। ਤੇ ਉਸ ਟਾਈਮ ਪੈਸੇ ਦੀ ਕੀਮਤ ਬਹੁਤ ਸੀ, ਅੱਜ ਕੱਲ੍ਹ ਪੈਸੇ ਦੀ ਕੀਮਤ ਜ਼ਿਆਦਾ ਹੈ ਨਹੀਂ, ਹੈ ਨਾ। ਤਾਂ ਉਹ ਕੀ ਕਹਿੰਦਾ, ਉਹ ਦੂਜੇ ਦਿਨ ਤੜਕੇ ਸਾਰ ਹੀ ਉੱਠਦਿਆਂ ਹੀ ਇੱਕ ਮਸ਼ਹੂਰ ਸੁਨਿਆਰੇ ਕੋਲ ਲੈ ਜਾਂਦਾ ਸ਼ਹਿਰ ਦੇ ਵਿੱਚ, ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਹੁੰਦਾ, ਸੁਨਿਆਰੇ ਕੋਲ ਲੈ ਜਾਂਦਾ ਤੇ ਉਹ ਸੁਨਿਆਰੇ ਨੂੰ ਕਹਿੰਦਾ ਵੀ ਆਹ ਦੇਖੋ ਜੀ, ਮੇਰੇ ਕੋਲ ਨਾ ਇੱਕ ਹੀਰਾ, ਜਿਹੜਾ ਸਾਡਾ ਖਾਨਦਾਨੀ ਹੀਰਾ, ਤੇ ਸਾਡੀਆਂ ਕਈ ਪੁਸ਼ਤਾਂ ਤੋਂ ਉਹ ਖਾਨਦਾਨੀ ਹੀਰਾ ਸਾਡੇ ਨਾਲ ਤੁਰਿਆ ਆਉਂਦਾ, ਤੇ ਇਹ ਹੀਰਾ ਹੁਣ ਮੇਰੀ ਮਾਂ ਨੇ ਮੈਨੂੰ ਦਿੱਤਾ ਸੀ ਮਰਨ ਵੇਲੇ, ਤੇ ਮੇਰੀ ਮਾਂ ਨੇ ਕਿਹਾ ਸੀ ਵੀ ਇਹ ਹੀਰੇ ਨੂੰ ਨਾ ਮੇਰੀ ਨੂੰਹ ਨੂੰ ਦੇ ਦੀਂ, ਛਾਪ ਦੇ ਵਿੱਚ ਮੜ੍ਹਾ ਕੇ ਹੀਰਾ ਮੇਰੀ ਨੂੰਹ ਨੂੰ ਦੇ ਦੀਂ। ਪਰ ਸੁਨਿਆਰੇ ਨੂੰ ਬੰਦਾ ਕਹਿੰਦਾ ਵੀ ਪਰ ਮੇਰੇ ਹਾਲਾਤ ਇਹੋ ਜਿਹੇ ਆ ਵੀ ਵਿਆਹ ਮੇਰਾ ਕਿੱਥੋਂ ਹੋਣਾ, ਛੜਾ ਹੀ ਮਰੂੰਗਾ, ਤੇ ਪਰ ਮੈਂ ਆਹਨਾ ਵੀ ਭੁੱਖਾ ਜ਼ਰੂਰੀ ਮਰਨਾ ਏ, ਦੂਜਾ ਹੀਰਾ ਵੇਚ ਕੇ ਚਾਰ ਪੈਸੇ ਆ ਜਾਣਗੇ, ਥੋੜ੍ਹਾ ਜਿਹਾ ਗੁਜ਼ਾਰਾ ਵਧੀਆ ਹੋ ਜਾਊਗਾ, ਕੋਈ ਕੰਮ ਧੰਦਾ ਤੋਰ ਲੂੰਗਾ। ਤੇ ਹੀਰਾ ਬਹੁਤ ਕੀਮਤੀ ਆ ਸਾਡਾ ਖਾਨਦਾਨੀ ਹੀਰਾ। ਤਾਂ ਸੁਨਿਆਰੇ ਨੂੰ ਵੀ ਲੱਗਦਾ ਵੀ ਵਾਕਿਆ ਹੀ ਕੋਈ ਇਹਦੇ ਕੋਲ ਖਾਨਦਾਨੀ ਹੀਰਾ ਹੈਗਾ। ਤੇ ਸੁਨਿਆਰੇ ਨੂੰ ਵੀ ਐਂ ਹੁੰਦਾ ਵੀ ਜਲਦੀ ਜਲਦੀ ਵਿਖਾ ਵੀ ਕਿਹੜਾ ਹੀਰਾ। ਤਾਂ ਜਦੋਂ ਸੁਨਿਆਰੇ ਨੂੰ ਕੱਢ ਕੇ ਹੀਰਾ ਵਿਖਾਉਂਦਾ, ਤਾਂ ਹੀਰਾ ਸੁਨਿਆਰਾ ਦੇਖ ਕੇ ਪਛਾਣ ਲੈਂਦਾ ਹੀਰਾ। ਸੁਨਿਆਰਾ ਹੱਸ ਪੈਂਦਾ, ਕਹਿੰਦਾ, "ਇਹ ਆ ਤੁਹਾਡਾ ਖਾਨਦਾਨੀ ਹੀਰਾ? ਕਿਉਂ ਮੇਰੇ ਨਾਲ ਮਜ਼ਾਕ ਕਰਨ ਆ ਗਿਆ ਤੂੰ? ਠੱਗੀ ਮਾਰਨ ਆਇਆ ਮੇਰੇ ਨਾਲ?" ਤਾਂ ਉਹ ਬੰਦਾ ਅੱਗੋਂ ਪੈ ਜਾਂਦਾ, ਉਹ ਕਹਿੰਦਾ, "ਮੈਂ ਠੱਗ ਠੁੱਗ ਕੋਈ ਨਹੀਂ ਗਾ, ਇਹ ਸਾਡਾ ਖਾਨਦਾਨੀ ਹੀਰਾ, ਤੂੰ ਮੈਨੂੰ ਚੋਰ ਚੂਰ ਨਾ ਕਹਿ। ਜਦੋਂ ਮੇਰੇ ਦਾਦਿਆਂ ਪੜਦਾਦਿਆਂ ਤੋਂ ਇਹ ਹੀਰਾ ਚੱਲਦਾ ਆਉਂਦਾ ਸਾਡਾ, ਤੇ ਮੈਨੂੰ ਵੀ ਇਹ ਹੀਰਾ ਮੈਨੂੰ ਵਿਰਾਸਤ 'ਚ ਮਿਲਿਆ ਤੇ ਮੈਂ ਵੇਚਣ ਆ ਗਿਆ। ਤੇ ਜੇ ਤੈਨੂੰ ਨਹੀਂ ਪਰਖ ਤਾਂ ਵੱਖਰੀ ਗੱਲ ਆ।" ਤਾਂ ਅੱਗੋਂ ਸੁਨਿਆਰਾ ਕਹਿੰਦਾ ਵੀ ਮੈਨੂੰ ਪਰਖ ਪੂਰੀ ਆ, ਇਹ ਨਹੀਂ ਗੱਲ ਵੀ ਮੈਨੂੰ ਪਰਖ ਨਹੀਂ ਗੀ, ਮੈਨੂੰ ਪਰਖ ਆ, ਪਰ ਇਹ ਹੀਰਾ ਸਹੀ ਨਹੀਂ ਗਾ। ਤਾਂ ਉਹ ਬੰਦਾ ਸੁਨਿਆਰਾ, ਉਹ ਮੁੰਡਾ ਕਹਿੰਦਾ ਵੀ ਤੂੰ ਐਂ ਕਰ, ਸੁਨਿਆਰੇ ਨੂੰ ਕਹਿੰਦਾ ਵੀ ਜੇ ਤੂੰ ਨਹੀਂ ਨਾ ਲੈਣਾ, ਕਿਸੇ ਹੋਰ ਨੂੰ ਵੇਚ ਦੀਂ, ਮੇਰਾ ਹੀਰਾ ਤੂੰ ਰੱਖ ਲਾ, ਜਦੋਂ ਵਿਕ ਗਿਆ ਮੈਨੂੰ ਇਹਦੇ ਪੈਸੇ ਦੇ ਦੀਂ ਤੇ تاں ਸੁਨਿਆਰਾ ਵੀ ਉਹਦਾ ਮਨ ਰੱਖਣ ਵਾਸਤੇ ਉਹ ਕਹਿੰਦਾ, ਯਾਰ ਗਰੀਬ ਆ, ਆਸ ਜਿਹੀ ਬਣਾਈ ਫਿਰਦਾ, ਚਲੋ ਆਪਾਂ ਰੱਖ ਲੈਂਦੇ ਆਂ, 2-4 ਮਹੀਨਿਆਂ ਨੂੰ ਜਦੋਂ ਵਾਪਸ ਆਊਗਾ ਆਪਾਂ ਅਗਲੇ ਨੂੰ ਕਹਿ ਦਿਆਂਗੇ ਵੀ ਆਹ ਚੱਕ ਆਪਦਾ ਹੀਰਾ, ਵੀ ਇਹ ਹੀਰਾ ਨਹੀਂ, ਇਹ ਨਹੀਂ ਵਿਕਦਾ ਤੇ ਲੈ ਜਾ। ਵੀ ਸੀ ਤਾਂ ਕੱਚ ਦਾ ਟੁਕੜਾ ਈ, ਹੀਰਾ ਤਾਂ ਹੈ ਈ ਨਹੀਂ ਸੀ ਉਹ। ਤਾਂ ਸੁਨਿਆਰਾ ਉਹਦਾ ਦਿਲ ਰੱਖਣ ਦਾ ਮਾਰਾ ਉਹਨੂੰ ਹੀਰਾ ਬਣਾ ਕੇ ਰੱਖ ਲੈਂਦਾ। ਤਾਂ ਹੁਣ ਮੁੰਡੇ ਨੂੰ ਆਸ ਹੋ ਜਾਂਦੀ ਹੈ ਵੀ ਚਲੋ ਸ਼ਾਇਦ ਵਿਕ ਜਾਵੇ, ਪਰ ਮੁੰਡੇ ਨੂੰ ਇਸ ਗੱਲ ਦਾ ਵੀ ਪਤਾ ਲੱਗ ਜਾਂਦਾ ਵੀ ਇਹ ਜੇ ਸੁਨਿਆਰਾ ਕਹਿੰਦਾ ਤਾਂ ਵਾਕਿਆ ਈ ਕੱਚ ਦਾ ਟੁਕੜਾ, ਹੀਰਾ ਹੂਰਾ ਤਾਂ ਹੈ ਨਹੀਂ, ਕਿਉਂਕਿ ਉਹ ਕਹਿੰਦਾ ਤਾਂ ਭਲਾ ਉਹ ਖਾਨਦਾਨੀ ਹੀਰਾ ਸਾਡਾ, ਪਰ ਉਹਨੂੰ ਵੀ ਪਤਾ ਸੀ ਵੀ ਮੈਂ ਤਾਂ ਨਹਿਰ ਚੋਂ ਭਾਲ ਕੇ ਲਿਆਇਆ ਸੀ, ਇਹ ਤਾਂ ਕੱਚ ਦਾ ਟੁਕੜਾ ਈ ਆ। ਤਾਂ ਐਸੇ ਤਰ੍ਹਾਂ ਈ ਟਾਈਮ ਆ ਜਿਹੜਾ ਬੀਤਦਾ ਜਾਂਦਾ। ਕੁਛ ਟਾਈਮ ਦੇ ਬਾਅਦ, ਮਹੀਨੇ ਡੇਢ ਮਹੀਨੇ ਦੇ ਬਾਅਦ ਸੁਨਿਆਰੇ ਕੋਲ ਨਾ ਇੱਕ ਬੰਦਾ ਆਉਂਦਾ। ਸੁਨਿਆਰੇ ਕੋਲ ਇੱਕ ਬੰਦਾ ਆਉਂਦਾ ਤੇ ਉਹ ਦੂਜਾ ਸ਼ਾਹੀ ਕੱਪੜੇ ਪਾਏ ਹੁੰਦੇ ਆ, ਲੱਗਦਾ ਜਿਵੇਂ ਵੀ ਦਰਬਾਰ ਦੇ ਵਿੱਚੋਂ, ਮਹਾਰਾਜ ਦੇ ਕਿਸੇ ਦੇ ਦਰਬਾਰ ਦੇ ਵਿੱਚੋਂ ਆਇਆ। ਤੇ ਉਹਨੂੰ ਆ ਕੇ ਦੱਸਦਾ ਵੀ, ਦੁਕਾਨਦਾਰ ਨੂੰ, ਸੁਨਿਆਰੇ ਨੂੰ ਆ ਕੇ ਦੱਸਦਾ ਵੀ ਸੇਠ ਜੀ, ਅਸੀਂ ਮਹਾਰਾਜ ਦੀ ਧੀ ਆ ਨਾ ਜਿਹੜੀ, ਦੂਜਾ ਰਾਜਕੁਮਾਰੀ, ਉਹਨੇ ਭੇਜਿਆ ਮੈਨੂੰ ਤੇ ਮੈਂ ਉਹਦੇ ਹਾਰ ਵਾਸਤੇ ਇੱਕ ਕੀਮਤੀ ਹੀਰਾ ਲੈ ਕੇ ਜਾਣਾ, ਕੋਈ ਸਸਤਾ ਹੀਰਾ ਨਹੀਂ ਲੈ ਕੇ ਜਾਣਾ, ਵਧੀਆ ਹੀਰਾ ਲੈ ਕੇ ਜਾਣਾ। ਤਾਂ ਉਹ ਸੁਨਿਆਰਾ ਕਹਿੰਦਾ ਵੀ ਕੋਈ ਗੱਲ ਨਹੀਂ, ਆਪਣੇ ਕੋਲ ਤਾਂ ਇੱਕ ਤੋਂ ਇੱਕ ਹੀਰੇ ਪਏ ਆ, ਆਪਣੇ ਤੋਂ ਵਧੀਆ ਹੀਰੇ ਕਿਸੇ ਕੋਲ ਵੀ ਹੈ ਨਹੀਂ ਇੱਥੇ। ਤਾਂ ਉਹ ਕੀ ਕਰਦਾ, ਚੰਗੇ ਚੰਗੇ ਹੀਰੇ ਉਹਨੂੰ ਕੱਢ ਕੱਢ ਕੇ ਵਿਖਾਈ ਜਾਂਦਾ। ਤੇ ਉਹ ਬੰਦਾ ਕੀ ਕਰਦਾ, ਹੀਰਾ ਵੇਖਦਾ, ਨਹੀਂ ਨਹੀਂ ਨਹੀਂ, ਇਹ ਨਹੀਂ, ਆਹ ਸਹੀ ਨਹੀਂ ਗਾ। ਹੋਰ ਵਿਖਾਉਂਦਾ, ਨਹੀਂ ਇਹ ਨਹੀਂ ਸਹੀ, ਇਹਦਾ ਕੀਮਤ ਸਹੀ ਨਹੀਂ, ਇਹਦਾ ਡਿਜ਼ਾਈਨ ਸਹੀ ਨਹੀਂ, ਇਹਦਾ ਆਹ ਠੀਕ ਨਹੀਂ, ਉਹਦਾ ਆਹ ਠੀਕ ਨਹੀਂ, ਇਹਦਾ ਉਹ ਨਹੀਂ। ਉਹਦੇ ਚੰਗੇ ਚੰਗੇ ਹੀਰਿਆਂ ਨੂੰ ਵੀ ਉਹ ਨਕਾਰ ਦਿੰਦਾ ਵੀ ਮੈਂ ਨਹੀਂ ਲੈਂਦਾ, ਇਹ ਨਹੀਂ ਵੀ ਚੰਗੇ ਨਹੀਂ ਗੇ। ਉਹ ਕਹਿੰਦਾ ਵੀ ਮੈਨੂੰ ਤਾਂ ਚੰਗਾ ਜਿਹਾ ਇਹੋ ਜਿਹਾ ਹੀਰਾ ਦੇ ਅੱਜ ਤੱਕ ਜਿਹੜੇ, ਕਿਉਂਕਿ ਸਾਡੀ ਰਾਜਕੁਮਾਰੀ ਨੇ ਕਿਹਾ ਵੀ ਇਹੋ ਜਿਹਾ ਹੀਰਾ ਲੈ ਕੇ ਆਵੀਂ ਜਿਹੜਾ ਕਿਸੇ ਕੋਲ ਹੋਰ ਕੋਲ ਹੋਵੇ ਈ ਨਾ। ਤੇ ਜੇ ਜਣਾ ਖਣਾ ਈ ਇਹੋ ਹੀਰੇ ਲਈ ਫਿਰਦਾ ਹੋਇਆ ਉਹੋ ਜਿਹੇ, ਤਾਂ ਫਿਰ ਸਾਡੀ ਰਾਜਕੁਮਾਰੀ ਨੂੰ ਕੀ ਫਾਇਦਾ? ਨਾ ਉਹਨੇ ਮਹਿੰਗੇ ਤੋਂ ਮਹਿੰਗਾ ਹੀਰਾ ਲੈਣਾ ਸਾਡੀ ਰਾਜਕੁਮਾਰੀ ਨੇ। ਤਾਂ ਬੰਦਾ ਕਹਿੰਦਾ ਵੀ ਚੱਲ ਠੀਕ ਆ, ਆਪਾਂ ਮਹਿੰਗੇ ਤੋਂ ਮਹਿੰਗਾ ਦੇ ਦਿੰਦੇ ਆਂ। ਉਹਨੇ ਹੋਰ ਵੀ ਵਿਖਾਏ, ਆਖਰ ਨੂੰ ਸਾਰੀ ਦੁਕਾਨ ਲਾਹ ਕੇ ਉਹਦੇ ਅੱਗੇ ਰੱਖ ਦਿੱਤੀ, ਪਰ ਉਹ ਬੰਦੇ ਨੇ ਹੀਰਾ ਪਸੰਦ ਨਹੀਂ ਕੀਤਾ। ਆਖਰਕਾਰ ਉਹ ਕਹਿੰਦਾ ਯਾਰ ਵੀ ਉਹ ਕੱਚ ਨੂੰ ਵਿਖਾ ਕੇ ਵੇਖ ਲਈਏ ਜਿਹੜਾ ਉਹ ਬੰਦਾ ਦੇ ਗਿਆ ਸੀ, ਤੇ ਉਹ ਕੱਚ ਦੇ ਟੁਕੜੇ ਨੂੰ ਉਹਦੇ ਅੱਗੇ ਰੱਖ ਦਿੰਦਾ। ਉਹ ਕਹਿੰਦਾ, ਆਹ ਵੇਖ। ਤੇ ਉਹ ਦੂਰੋਂ ਵੇਖ ਕੇ ਕਹਿੰਦਾ, ਹਾਂ, ਇਸ ਚੀਜ਼ ਨੂੰ ਤਾਂ ਮੈਂ ਲੱਭਦਾ ਸੀ, ਇਹੀ ਤਾਂ ਹੀਰਾ ਮੈਨੂੰ ਚਾਹੀਦਾ ਸੀ। ਤੇ ਇਸ ਗੱਲ ਨਾਲ ਸੁਨਿਆਰੇ ਨੂੰ ਪਤਾ ਲੱਗ ਜਾਂਦਾ ਇਹ ਕੋਈ ਅਨਾੜੀ ਬੰਦਾ, ਇਹਨੂੰ ਹੀਰਿਆਂ ਹੂਰਿਆਂ ਦੀ ਪਛਾਣ ਨਹੀਂ, ਇਹ ਤਾਂ ਸਿਰਫ ਐਵੇਂ ਈ ਤੁਰਿਆ ਫਿਰਦਾ। ਤਾਂ ਉਹ ਕਹਿੰਦਾ ਵੀ ਇਹਦੀ ਕੀਮਤ ਕਿੰਨੀ ਆ? ਤਾਂ ਸੁਨਿਆਰਾ ਕਹਿੰਦਾ ਵੀ ਉਹ ਬੰਦਾ ਮੈਨੂੰ ਕਹਿੰਦਾ ਸੀ ਵੀ ਇਹ 10,000 ਚ ਵੇਚਣਾ, ਤੇ ਮੈਂ 10,000, ਜੇ ਇਹਨੂੰ ਮੈਂ 10,000 ਕਿਹਾ, ਇਸ ਸਿਪਾਹੀ ਨੂੰ ਜੇ ਮੈਂ 10,000 ਕਿਹਾ ਤੇ ਇਹਨੇ ਆਖਣਾ ਵੀ ਸਸਤਾ ਈ ਵਿਖਾਈ ਜਾਂਦਾ ਇਹ ਤਾਂ। ਤਾਂ ਆਪਾਂ ਐਂ ਕਰਦੇ ਆਂ, ਆਪਾਂ ਇਹਨੂੰ 20,000 ਕਹਿੰਦੇ ਆਂ, ਜੇ 20 ਚ ਲੈ ਗਿਆ ਤਾਂ 10,000 ਮੇਰਾ ਤੇ 10,000 ਆਪਾਂ ਉਹ ਜਿਹੜਾ ਬੰਦਾ ਦੇ ਗਿਆ ਸੀ ਆਪਾਂ ਉਹਨੂੰ ਦੇ ਦਿਆਂਗੇ। ਤਾਂ ਉਹਨੂੰ ਕਹਿੰਦਾ ਵੀ 20,000 ਦਾ ਜੀ ਹੀਰਾ।
ਉਹ ਕਹਿੰਦਾ ਕੋਈ ਗੱਲ ਨਹੀਂ, 20,000 اینے مہنگا ہی لینا سی اسیں۔ ਉਸ ਟਾਈਮ 20,000 ਦੀ ਕੀਮਤ ਲੱਖਾਂ ਰੁਪਈਆ ਸੀ, ਅੱਜ ਤਾਂ ਕੀਮਤ ਹੀ ਹੈ ਨਹੀਂ ਨਾ ਪੈਸਿਆਂ ਦੀ, ਤੁਹਾਨੂੰ ਪਤਾ ਹੀ ਆ। ਤਾਂ ਉਹ ਨਾ 20,000 ਚ ਉਹਨੇ ਫਾਈਨਲ ਕਰਤਾ ਤੇ ਉਹ ਬੰਦੇ ਨੇ 2500 ਰੁਪਈਆ ਕੱਢਿਆ ਤੇ ਉਸ ਬੰਦੇ ਨੂੰ, ਸੁਨਿਆਰੇ ਨੂੰ ਉਹਨੇ ਦੇ ਦਿੱਤਾ ਸਿਪਾਹੀ ਨੇ। ਉਹ ਕਹਿੰਦਾ ਵੀ ਆਹ ਲੈ ਸੋਨੇ ਦੀਆਂ 2500 ਮੋਹਰਾਂ ਲੈ, 2500 ਰੁਪਈਆ ਲੈ ਤੂੰ ਤੇ ਮੇਰਾ ਇਹ ਹੀਰਾ ਨਾ ਬੁੱਕ ਕਰ ਦੇ, ਕਿਉਂਕਿ ਮੈਂ ਇੰਨੇ ਪੈਸੇ ਲੈ ਕੇ ਨਹੀਂ ਆਇਆ। ਮੈਂ ਚਾਰਾਂ ਦਿਨਾਂ ਬਾਅਦ ਆਊਂਗਾ, ਚਾਰਾਂ ਨਹੀਂ, ਹਫ਼ਤੇ ਬਾਅਦ ਆਊਂਗਾ, ਹਫ਼ਤੇ ਬਾਅਦ ਮੈਂ ਤੇਰੇ ਪੂਰੇ ਪੈਸੇ ਦੇ ਕੇ ਹੀਰਾ ਲੈ ਜਾਊਂਗਾ, ਓਨੇ ਤੂੰ ਆਹ 2500 ਮੇਰਾ ਜਮ੍ਹਾਂ ਕਰ ਲਾ। ਸੁਨਿਆਰਾ ਆਂਹਦਾ ਵੀ ਠੀਕ ਆ ਜੀ, ਦੇ ਦਿਓ 2500 ਦੇ ਦਿਓ। ਉਹਨੇ 2500 ਲਿਖ ਲਿਆ, ਪਰ ਉਹ ਬੰਦਾ ਤੁਰ ਪਿਆ, ਫਿਰ ਮੁੜ ਆਇਆ। ਜਿਹੜਾ ਸਿਪਾਹੀ ਸੀ ਨਾ, ਪਹਿਲਾਂ ਤੁਰ ਪਿਆ, ਫਿਰ ਮੁੜ ਕੇ ਆ ਗਿਆ ਤੇ ਸੁਨਿਆਰੇ ਨੂੰ ਆ ਕੇ ਕਹਿੰਦਾ ਵੀ ਨਹੀਂ, ਐ ਨਹੀਂ ਗੱਲ ਬਣਨੀ। ਤੂੰ ਮੰਨ ਲਓ ਮੈਂ ਦੂਜਾ ਹਫ਼ਤੇ ਬਾਅਦ ਆਵਾਂ ਤੇ ਤੂੰ ਇਹ ਹੀਰਾ ਕਿਸੇ ਹੋਰ ਨੂੰ ਵੇਚ ਦੇਵੇਂ। ਮੈਂ ਹਫ਼ਤੇ ਬਾਅਦ ਆਵਾਂ, ਤੂੰ ਇਹ ਹੀਰਾ ਕਿਸੇ ਹੋਰ ਨੂੰ ਵੇਚ ਦੇ ਤੇ ਮੈਂ ਮਹਾਰਾਣੀ ਨੂੰ, ਰਾਜਕੁਮਾਰੀ ਨੂੰ ਜਾ ਕੇ ਦੱਸਾਂ ਵੀ ਉਹਨੇ ਤਾਂ ਹੀਰਾ ਵੇਚਤਾ, ਤਾਂ ਮਹਾਰਾਣੀ, ਰਾਜਕੁਮਾਰੀ ਮੇਰਾ ਗਲਾ ਲੁਹਾ ਦੇ, ਉਹਦਾ ਕੀ ਫਾਇਦਾ? ਇਸ ਕਰਕੇ ਉਹ ਕਹਿੰਦਾ ਵੀ ਜ਼ਰੂਰੀ ਆ ਵੀ ਤੂੰ ਮੇਰੇ ਨਾਲ ਲਿਖ ਲਿਖਾ ਕਰ ਪੱਕਾ। ਸੁਨਿਆਰਾ ਆਂਹਦਾ ਵੀ ਕੋਈ ਗੱਲ ਨਹੀਂ, ਲਿਖ ਲਿਖਾ ਕਰ ਲੈਂਦੇ ਆਂ, ਦੱਸੋ ਕਿਵੇਂ ਲਿਖ ਲਿਖਾ ਕਰਨਾ। ਉਹ ਕਹਿੰਦਾ ਜੀ ਲਿਖ ਲਿਖਾ ਐਂ ਕਰ ਵੀ ਮੈਂ ਹਫ਼ਤੇ ਦੇ ਵਿੱਚ ਵਿੱਚ ਆ ਕੇ ਤੇਰੇ ਤੋਂ ਹੀਰਾ ਲੈ ਕੇ ਜਾਊਂਗਾ ਤੇ ਆਹ 2500 ਰੁਪਈਆ ਮੈਂ ਤੈਨੂੰ ਦੇ ਕੇ ਚੱਲਿਆ, ਤੇ ਜੇ ਅਗਰ ਮੈਂ ਹਫ਼ਤੇ 'ਚ ਨਾ ਮੁੜ ਕੇ ਆਇਆ ਤਾਂ 2500 ਮੇਰਾ ਮਿੱਟੀ, ਤੇ ਜੇ ਅਗਰ ਮੈਂ ਆਇਆ ਤੇ ਤੂੰ ਕਿਸੇ ਨੂੰ ਹੀਰਾ ਹਫ਼ਤੇ ਤੋਂ ਪਹਿਲਾਂ ਕਿਸੇ ਨੂੰ ਵੇਚਤਾ ਤਾਂ ਮੈਂ ਤੇਰੇ ਤੋਂ 2500 ਦੀ ਬਜਾਏ 5000 ਰੁਪਈਆ ਲਊਂਗਾ। 2500 ਤਾਂ ਮੇਰਾ ਆਪਦਾ ਤੇ 2500 ਰੁਪਈਆ ਮੈਂ ਤੇਰੇ ਤੋਂ ਡੰਡ ਲੈ ਕੇ ਜਾਊਂਗਾ। ਸੁਨਿਆਰਾ ਆਂਹਦਾ ਠੀਕ ਆ ਜੀ। ਸੁਨਿਆਰੇ ਨੇ ਉਹਨੂੰ ਸਾਰਾ ਕੁਝ ਲਿਖ ਕੇ ਦੇ ਦਿੱਤਾ। ਹੁਣ ਸੁਨਿਆਰੇ ਨੇ ਸਾਰਾ ਕੁਝ ਲਿਖ ਕੇ ਦੇ ਦਿੱਤਾ ਉਹਨੂੰ, ਤੇ ਉਹ ਬੰਦਾ ਸਾਰਾ ਕੁਝ ਲਿਖ ਕੇ ਇੱਕ ਕਾਗਜ਼ ਆਪਦੇ ਕੋਲ ਲੈ ਗਿਆ, ਇੱਕ ਸੁਨਿਆਰੇ ਨੇ ਰੱਖ ਲਿਆ ਤੇ ਹੁਣ ਉਹ ਚਲਾ ਗਿਆ। ਉਹ ਚਲਾ ਗਿਆ ਤੇ ਉਧਰੋਂ ਜਿਹੜੇ ਬੰਦਾ ਉਹਨੂੰ ਹੁਣ ਸ਼ਾਮੂ ਜਿਹੜਾ ਉਹਨੂੰ ਕੱਚ ਦਾ ਉਹ ਟੁਕੜਾ ਦੇ ਗਿਆ ਸੀ, ਜਿਹੜਾ ਉਹ ਦੂਜਾ ਸੁਨਿਆਰਾ ਕਹਿੰਦਾ ਸੀ ਇਹ ਤਾਂ ਨਕਲੀ ਆ, ਜਿਹਦਾ ਹੀਰਾ ਉਹਨੇ 20,000 ਚ ਹੁਣੇ ਹੁਣੇ ਵੇਚਿਆ ਸੀ, ਉਹ ਉੱਥੋਂ ਲੰਘਦਾ ਟੱਪਦਾ ਤੇ ਉਹ ਵੀ ਆ ਗਿਆ। ਉਹਨੂੰ ਕਹਿੰਦਾ ਜੀ ਸੁਨਿਆਰਾ ਜੀ ਸਤਿ ਸ੍ਰੀ ਅਕਾਲ। ਉਹ ਕਹਿੰਦਾ ਸਤਿ ਸ੍ਰੀ ਅਕਾਲ ਜੀ। ਉਹ ਕਹਿੰਦਾ ਮੈਂ ਤੈਨੂੰ ਏਦੂੰ ਪਹਿਲਾਂ ਹੀਰਾ ਦੇ ਗਿਆ ਸੀ ਮਹੀਨਾ ਡੇਢ ਮਹੀਨਾ ਪਹਿਲਾਂ। ਉਹ ਕਹਿੰਦਾ ਹਾਂ ਦੇ ਗਿਆ ਸੀ। ਤੇ ਉਹ ਕਹਿੰਦਾ ਵੀ ਗੱਲ ਇਹ ਆ ਵੀ ਉਹ ਵਿਕ ਗਿਆ ਜਾਂ ਨਹੀਂ ਵਿਕਿਆ? ਜੇ ਤਾਂ ਵਿਕ ਗਿਆ ਤਾਂ ਬਾਹਲੀ ਵਧੀਆ ਗੱਲ ਆ, ਮੈਨੂੰ ਉਹਦੇ ਪੈਸੇ ਦੇ ਦੇ। ਜੇ ਅਗਰ ਉਹ ਨਹੀਂ ਵਿਕਿਆ, ਜੇ ਉਹ ਹੀਰਾ ਨਹੀਂ ਵਿਕਿਆ ਤਾਂ ਤੂੰ ਐਂ ਕਰ, ਉਹ ਦੂਜਾ ਹੀਰਾ ਮੈਨੂੰ ਦੇ ਦੇ, ਕਿਉਂਕਿ ਮੈਨੂੰ ਇੱਕ ਖਬਰ ਮਿਲੀ ਆ ਵੀ ਇੱਕ ਦਰਬਾਰ ਦਾ ਬੰਦਾ, ਮਹਾਰਾਜ ਦੇ ਦਰਬਾਰ ਤੋਂ ਇੱਕ ਬੰਦਾ ਆਇਆ, ਉਹ ਉਹਦੇ ਨਾਲ ਦਾ ਹੀਰਾ ਭਾਲਦਾ ਫਿਰਦਾ, ਤੇ ਉਹ ਮਹਿੰਗੇ ਤੋਂ ਮਹਿੰਗੇ ਕੀਮਤ 'ਚ ਵੀ ਉਹ ਹੀਰਾ ਲੈਣ ਨੂੰ ਤਿਆਰ ਆ। ਤੇ ਤੁਸੀਂ ਐਂ ਕਰੋ, ਮੈਨੂੰ ਉਹ ਹੀਰਾ ਦੇ ਦਿਓ, ਮੈਂ ਉਹਨੂੰ ਵੇਚ ਦੂੰਗਾ। ਹੁਣ ਸੁਨਿਆਰਾ ਫਸ ਗਿਆ। ਜੇ ਤਾਂ ਉਹ ਕਹਿੰਦਾ ਵੀ ਮੈਂ ਹੀਰਾ ਵੇਚਤਾ, ਉਹਦੇ ਨਾਲ ਸੌਦਾ ਕਰ ਲਿਆ, ਤਾਂ ਉਹਨੂੰ ਪਤਾ ਲੱਗ ਜੂਗਾ ਵੀ 20,000 ਚ ਵੇਚਿਆ। ਜੇ ਉਹਨੂੰ ਪਤਾ ਲੱਗ ਗਿਆ 20,000 ਚ ਵੇਚਿਆ, ਤਾਂ ਉਹਨੇ ਆਖਣਾ 20 ਦਾ 20 ਮੈਨੂੰ ਫੜਾ, ਹੈ ਨਾ? ਉਹਨੇ ਆਖਣਾ 20 ਦਾ 20 ਮੈਨੂੰ ਫੜਾ। ਪਰ ਜੇ ਉਹਨੇ 20 ਨਹੀਂ ਦਿੰਦਾ, ਉਹਨੂੰ 10 ਦਿੰਦਾ, ਤਾਂ ਉਹ ਜਾ ਕੇ ਲੋਕਾਂ 'ਚ ਉਹ ਬਦਨਾਮੀ ਕਰੂਗਾ ਵੀ ਮੇਰਾ ਹੀਰਾ ਤਾਂ 20 'ਚ ਵਿਕਿਆ ਤੇ ਇਹਨੇ ਸਾਲੇ ਨੇ, ਸੁਨਿਆਰੇ ਨੇ ਮੈਨੂੰ ਸਿਰਫ 10,000 ਦਿੱਤਾ। ਤਾਂ ਸੁਨਿਆਰਾ ਕਹਿੰਦਾ ਵੀ ਕੋਈ ਨਾ ਕੋਈ ਸੋਚਦਾ ਵੀ ਵਿਚਾਲੜਾ ਰਸਤਾ ਕੱਢਿਆ ਜਾਵੇ। ਉਹ ਬੰਦੇ ਨੂੰ ਕਹਿੰਦਾ ਨਾ ਵੀ ਮੈਨੂੰ ਨਾ ਉਦੋਂ ਪਰਖਣ 'ਚ ਕੋਈ ਗਲਤੀ ਹੋ ਗਈ ਸੀ, ਉਦੋਂ ਪਰਖਣ 'ਚ ਕੋਈ ਗਲਤੀ ਹੋ ਗਈ ਸੀ ਮੈਨੂੰ। ਇਹ ਤੇਰਾ ਹੀਰਾ ਅਸਲ ਵਿੱਚ ਪੂਰਾ ਪਿਓਰ ਆ, ਓਰੀਜਨਲ ਆ ਹੀਰਾ, ਮਾੜਾ ਨਹੀਂ, ਗਲਤ ਨਹੀਂ ਗਾ ਹੀਰਾ ਤੇਰਾ। ਤੇ ਉਦੋਂ ਮੈਂ ਤੈਨੂੰ ਕਹਿੰਦਾ ਸੀ ਵੀ ਹੀਰਾ ਤੇਰਾ ਪਿਓਰ ਨਹੀਂ ਗਾ, ਪਰ ਪਿਓਰ ਆ ਤੇਰਾ ਹੀਰਾ। ਤੇ ਮੈਨੂੰ ਉਹਦੇ ਕੋਈ ਪਰਖਣ 'ਚ ਗਲਤੀ ਹੋ ਗਈ ਸੀ। ਉਹ ਕਹਿੰਦਾ ਵੀ ਜੇ ਠੀਕ ਆ, ਪਰਖਣ 'ਚ ਗਲਤੀ ਹੋ ਗਈ ਸੀ, ਤਾਂ ਲਿਆਓ ਮੇਰੀ ਕੀਮਤ ਦੇ ਦਿਓ ਹੀਰੇ ਦੀ, ਜਾਂ ਫਿਰ ਮੈਨੂੰ ਹੀਰਾ ਦੇ ਦਿਓ। ਤਾਂ ਸੁਨਿਆਰਾ ਕਹਿੰਦਾ ਵੀ ਤੈਨੂੰ ਹੀਰਾ ਤਾਂ ਨਹੀਂ ਮੈਂ ਦੇ ਸਕਦਾ, ਕਿਉਂਕਿ ਹੀਰਾ ਸੁਨਿਆਰਾ ਪਹਿਲਾਂ ਉਹ ਸੌਦਾ ਕਰੀ ਬੈਠਾ ਸੀ ਉਹਦੇ ਨਾਲ, ਦੂਜੇ ਸਿਪਾਹੀ ਨਾਲ ਸੌਦਾ ਕਰੀ ਬੈਠਾ ਸੀਗਾ ਵੀ ਜੇ ਅਗਰ ਉਹ ਹੀਰਾ ਉਹਨੂੰ ਵਾਪਸ ਕਰ ਦਿੰਦਾ ਸੀ, ਉਹਨੂੰ ਸ਼ਾਮੂ ਨੂੰ ਹੀਰਾ ਜੇ ਉਹ ਵਾਪਸ ਕਰ ਦਿੰਦਾ, ਸ਼ਾਮੂ ਦਾ ਹੀਰਾ, ਤਾਂ ਦਰਬਾਰ ਵਾਲੇ ਬੰਦੇ ਨੇ, ਸਿਪਾਹੀ ਨੇ ਆ ਜਾਣਾ ਸੀ, ਉਹਨੇ ਕਹਿਣਾ ਸੀ, "ਲਿਆ ਹੀਰਾ, ਨਹੀਂ ਹੈਗਾ ਤਾਂ 2500 ਰੁਪਈਆ ਡੰਡ ਦੇ।" ਇਸ ਕਰਕੇ ਉਹਨੂੰ ਐਂ ਆ ਵੀ ਅਗਲਾ ਹੋ ਗਿਆ ਵੀ ਹੁਣ 2500 ਰੁਪਈਆ ਪੱਲਿਓਂ ਜਾਊਗਾ, 2500 ਪੱਲਿਓਂ ਜਾਊਗਾ, ਏਦੂੰ ਚੰਗਾ ਵੀ ਆਪਾਂ 10,000 ਰੁਪਈਆ ਕਮਾਈਏ। ਤਾਂ ਉਹਨੇ ਪਤਾ ਕੀ ਕੀਤਾ? ਉਹਨੂੰ ਕਹਿੰਦਾ ਵੀ ਐਂ ਕਰ, ਤੂੰ ਹੀਰਾ ਮੈਨੂੰ ਵੇਚ ਦੇ, ਦੱਸ ਕਿੰਨੇ ਪੈਸੇ ਲੈਣੇ? ਉਹ ਸ਼ਾਮੂ ਕਹਿੰਦਾ, ਮੈਂ ਤਾਂ ਤੁਹਾਨੂੰ ਕਿਹਾ ਹੀ ਆ ਜੀ, ਮੇਰਾ ਤਾਂ 10,000 ਰੁਪਏ ਦਾ ਹੀਰਾ, 10,000 ਰੁਪਈਆ ਦਿਓ ਤੇ ਹੀਰਾ ਰੱਖ ਲਓ। ਉਹ ਕਹਿੰਦਾ ਵੀ ਦੇਖ ਲਾ, ਕੱਲ੍ਹ ਨੂੰ ਇਹ ਨਾ ਕਹੀਂ ਮੇਰੇ ਨਾਲ ਠੱਗੀ ਧੋਖਾ ਹੋ ਗਿਆ, ਮੇਰਾ ਤਾਂ ਮਹਿੰਗਾ ਸੀ, ਮੇਰਾ ਸਸਤਾ ਸੀ, ਮੈਂ 10,000 ਚ ਰੱਖਣ ਲੱਗਿਆ, ਏਦੂੰ ਉੱਤੇ ਮੈਂ ਨਹੀਂ ਪੈਸੇ ਦੇਣੇ, ਸੁਨਿਆਰਾ ਨੂੰ ਕਹਿੰਦਾ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਵੱਧ ਮੈਨੂੰ ਚਾਹੀਦੇ ਵੀ ਨਹੀਂ, ਤੁਸੀਂ ਮੈਨੂੰ 10,000 ਦਿਓ। ਉਹਨੇ ਵੀ 10,000 ਰੁਪਈਆ ਉਹਨੂੰ ਸ਼ਾਮੂ ਨੂੰ ਫੜਾਇਆ ਤੇ ਆਪ ਉਹ ਦੂਜਾ ਹੀਰਾ ਉਹਨੂੰ ਦੇ ਦਿੱਤਾ। ਉਹ 10,000 ਸ਼ਾਮੂ ਨੂੰ ਦੇ ਦਿੱਤਾ ਤੇ ਹੀਰਾ ਉਹਦੇ ਵਾਲਾ ਰੱਖ ਲਿਆ। ਹੁਣ ਸ਼ਾਮੂ ਚਲਾ ਗਿਆ ਪੈਸੇ ਲੈ ਕੇ, ਤੇ ਹੁਣ ਸੁਨਿਆਰੇ ਨੂੰ ਐਂ ਹੋ ਗਿਆ ਵੀ ਆਪਾਂ ਤਾਂ ਸ਼ਾਮੂ ਚਲਾ ਗਿਆ 10,000 ਲੈ ਕੇ, ਤੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਿਪਾਹੀ ਆ ਜਾਊਗਾ ਰਾਜਕੁਮਾਰੀ ਦਾ, ਤੇ ਉਹ ਹੀਰਾ ਜਿਹੜਾ ਲੈ ਜਾਊਗਾ। ਜਦੋਂ ਉਹ ਹੀਰਾ ਲੈ ਕੇ ਜਾਊਗਾ ਤਾਂ ਆਪਣਾ 10,000 ਰੁਪਈਆ ਹੋਰ ਬਣ ਜਾਊਗਾ। ਤਾਂ ਉਹਦਾ ਲੱਡੂ ਉਹਦੇ ਮਨ 'ਚ ਫੁੱਟਣ ਤੇ ਖੁਸ਼ੀ 'ਚ ਝੂਮਦਾ ਫਿਰੇ ਵੀ ਵਾਕਿਆ ਯਾਰ, ਮੈਂ ਤਾਂ ਬੈਠੇ ਬੈਠੇ ਨੇ ਹੀਰਾ ਬਣਾ ਲਿਆ। ਤੇ ਆਪਦਾ ਮੋਢੇ ਥਾਪੀ ਜਾਵੇ, ਥਾਪੜੀ ਜਾਵੇ ਸੁਨਿਆਰਾ ਵੀ ਮੇਰੇ ਵਰਗਾ ਚਲਾਕ ਹੀ ਬੰਦਾ ਕੋਈ ਨਹੀਂ। ਮੈਂ ਤਾਂ ਸ਼ਾਮੂ ਦਾ ਕੱਚ ਦਾ ਟੁਕੜਾ ਵੀ ਵੇਚਤਾ 20,000 ਚ, ਤੇ 10,000 ਰੁਪਈਆ ਮੈਂ ਵੀ ਵਿੱਚ ਬਣਾ ਗਿਆ। ਤੇ ਹੁਣ ਕੀ ਹੋਇਆ, ਸ਼ਾਮੂ ਤਾਂ 10,000 ਰੁਪਈਆ ਲੈ ਕੇ ਤੁਰ ਗਿਆ। ਹੁਣ ਜੀ ਸੱਤਵਾਂ ਦਿਨ ਵੀ ਲੰਘ ਗਿਆ। ਸੱਤਾਂ ਦਿਨਾਂ 'ਚ ਉਹਨੇ, ਸਿਪਾਹੀ ਨੇ ਆਖਿਆ ਸੀ ਨਾ ਮੈਂ ਆਊਂਗਾ, ਤਾਂ ਸੱਤਵਾਂ ਦਿਨ ਵੀ ਲੰਘ ਗਿਆ, ਪਰ ਸਿਪਾਹੀ ਮੁੜ ਕੇ ਨਹੀਂ ਆਇਆ। ਸੁਨਿਆਰਾ ਹੁਣ ਵੇਖੇ ਤਾਂਹ ਠਾਂਹ ਵੀ ਯਾਰ ਸਿਪਾਹੀ ਨਹੀਂ ਮੁੜ ਕੇ ਆਇਆ, ਕਿਉਂਕਿ 10,000 ਰੁਪਈਆ ਪੱਲਿਓਂ ਉਹ ਸ਼ਾਮੂ ਨੂੰ ਦੇਈ ਬੈਠਾ ਸੀ ਉਸ ਕੱਚ ਦੇ ਟੁਕੜੇ ਦੇ। ਤੇ ਆਪ ਤਾਂ ਸਿਪਾਹੀ ਤੋਂ ਸਿਰਫ 2500 ਰੁਪਈਆ ਲਿਆ ਸੀ ਨਾ ਉਹਨੇ, ਤੇ 10,000 ਰੁਪਈਆ ਉਹ ਸ਼ਾਮੂ ਨੂੰ ਦੇਈ ਬੈਠਾ ਸੀ ਵੀ ਇਹ ਤਾਂ ਅਸਲੀ ਹੀਰਾ ਜੀ, ਅਸਲੀ ਹੀਰਾ ਕਰਕੇ ਸ਼ਾਮੂ ਨੂੰ 10,000 ਰੁਪਈਆ ਉਹ ਦੇਈ ਬੈਠਾ ਸੀ ਕੋਲੋਂ। ਜਾਣੀ ਕਿ 2500 ਰੁਪਈਆ ਲਿਆ ਸੀ, 10,000 ਦੇਈ ਬੈਠਾ ਸੀ, ਤੇ ਕੁੱਲ ਮਿਲਾ ਕੇ 7500 ਰੁਪਈਏ ਦਾ ਘਾਟਾ ਸੀ ਉਹਨੂੰ। ਤਾਂ ਉਹਦੇ ਇੱਕ ਜਦੋਂ 10 ਕੁ ਦਿਨ ਲੰਘ ਗਏ ਤਾਂ ਉਹਦੇ ਮਨ 'ਚ ਇਹ ਆਇਆ, ਕਿਉਂ ਨਾ ਮੈਂ ਜਾ ਕੇ ਇਹਦੀ ਰਿਪੋਰਟ ਪੁਲਿਸ ਕੋਲ ਕਰਾਂ ਵੀ ਇਸ ਤਰ੍ਹਾਂ ਮੇਰੇ ਨਾਲ ਠੱਗੀ ਵੱਜ ਗਈ। ਤੇ ਪਰ ਉਸ ਗੱਲ ਤੋਂ ਵੀ ਫੇਰ ਡਰਿਆ ਵੀ ਪੁਲਿਸ ਵਾਲੇ ਮੈਨੂੰ ਉਲਟਾ ਉਹ ਪੁੱਛਣਗੇ ਵੀ ਤੂੰ ਕੱਚ ਦਾ ਟੁਕੜਾ ਕਿਵੇਂ ਗਾਂਹ ਵੇਚਤਾ ਬਈ, ਜਦੋਂ ਤੈਨੂੰ ਪਤਾ ਸੀ ਇਹ ਕੱਚ ਦਾ ਟੁਕੜਾ ਤੇ ਤੂੰ ਗਾਂਹ ਕਿਉਂ ਵੇਚਤਾ ਤੇ ਤੂੰ ਉਹਦੇ 10,000 ਕਿਉਂ ਭਰੇ? ਉਹ ਹੁਣ ਝੰਜਟ 'ਚ ਫਸ ਗਿਆ। ਉਲਟਾ ਉਹ ਕਹਿੰਦਾ, ਯਾਰ ਮੇਰੀ ਬਦਨਾਮੀ ਹੋ ਜੂਗੀ ਤੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਨਹੀਂ ਕਰਨਾ, ਇਸ ਕਰਕੇ ਆਪਾਂ, ਉਹ ਕਹਿੰਦਾ, ਛੱਡ ਹੀ ਦਿੰਨੇ ਆਂ, ਜੋ ਹੋ ਗਿਆ ਹੋ ਗਿਆ। ਤੇ ਉਹਨੇ 7500 ਰੁਪਈਆ ਘਾਟਾ ਖਾ ਕੇ ਸੁਨਿਆਰਾ ਟਿਕ ਕੇ ਬਹਿ ਗਿਆ। ਤੇ ਉਧਰੋਂ ਸ਼ਾਮੂ ਖੁਸ਼ ਸੀ, ਕਿਉਂਕਿ ਦੋਸਤੋ ਜਿਹੜਾ ਸਿਪਾਹੀ ਬਣ ਕੇ ਆਇਆ ਸੀ ਨਾ, ਜਿਹੜਾ ਸਿਪਾਹੀ ਬਣ ਕੇ ਆਇਆ ਸੀ ਉਹ ਕੋਈ ਹੋਰ ਨਹੀਂ ਸੀ, ਉਹ ਸ਼ਾਮੂ ਦਾ ਦੋਸਤ ਸੀ, ਜਿਹਨੂੰ ਸ਼ਾਮੂ ਨੇ ਘੱਲਿਆ ਸੀ ਸਿਪਾਹੀ ਬਣਾ ਕੇ ਵੀ ਜਾ ਸੌਦਾ ਕਰਕੇ ਆ। ਉਹ ਤਾਂ ਸੌਦਾ ਕਰਕੇ ਤੇ ਮੁੜ ਗਿਆ ਤੇ 2500 ਰੁਪਈਆ ਸ਼ਾਮੂ ਨੇ ਉਹਨੂੰ ਦਿੱਤਾ ਸੀ ਵੀ ਜਾ 2500 ਜਮ੍ਹਾਂ ਕਰਾ ਦੀਂ, ਤੇ ਚਾਲ ਨਾਲ ਸ਼ਾਮੂ ਉਹਦੇ ਤੋਂ, ਸੇਠ ਤੋਂ 10,000 ਰੁਪਈਆ ਲੈ ਗਿਆ। ਐਸੇ ਤਰ੍ਹਾਂ ਦੋਸਤੋ ਸ਼ਾਮੂ ਨੇ ਸੁਨਿਆਰੇ ਨੂੰ ਬੇਵਕੂਫ ਬਣਾ ਕੇ 7500 ਰੁਪਈਆ, ਉਸ ਟਾਈਮ ਦਾ 7500 ਰੁਪਈਆ ਅੱਜ ਦੇ ਲੱਖਾਂ ਰੁਪਈਆਂ ਦੇ ਬਰਾਬਰ ਦੀ ਠੱਗੀ ਮਾਰੀ ਉਹਨੇ। ਦੋਸਤੋ, ਕਈ ਵਾਰੀ ਚੋਰਾਂ ਨੂੰ ਮੋਰ ਵੀ ਪੈ ਜਾਂਦੇ ਹੁੰਦੇ ਆ। ਇਹ ਹਮੇਸ਼ਾ ਇਹ ਨਹੀਂ ਵੀ ਚੋਰ ਹੀ ਦੂਜਾ ਲੁੱਟਦੇ ਹੁੰਦੇ ਆ, ਕਈ ਵਾਰੀ ਮੋਰ ਵੀ ਲੁੱਟ ਕੇ ਲੈ ਜਾਂਦੇ ਹੁੰਦੇ ਆ। ਦੋਸਤੋ, ਇੱਕ ਕਹਾਣੀ ਹੋਰ ਐਸੇ ਤਰ੍ਹਾਂ ਹੀ ਆ। ਮਨਿੰਦਰ ਜੀ, like done, thank you sir, thank you, ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਧੰਨਵਾਦ ਹੈ ਜੀ। ਤਾਂ ਦੋਸਤੋ, ਇੱਕ ਹੋਰ ਕਹਾਣੀ ਸੁਣਾਉਣਾ ਮੈਂ ਇਸੇ ਤਰ੍ਹਾਂ ਹੀ, ਛੋਟੀ ਜਿਹੀ ਇੱਕ ਕਹਾਣੀ ਹੋਰ ਹੈ ਬਸ, ਤੇ ਫਿਰ ਆਪਾਂ ਸਮਾਪਤੀ ਕਰਾਂਗੇ। ਦੋਸਤੋ, ਇੱਕ ਵਾਰੀ ਨਾ ਅਸੀਂ ਜੰਮੂ ਤੋਂ ਟ੍ਰੇਨ ਚੜ੍ਹੇ, ਜੰਮੂ ਤੋਂ ਟ੍ਰੇਨ ਚੜ੍ਹੇ ਅਸੀਂ, ਤਾਂ ਉੱਥੋਂ ਨਾ ਅਸੀਂ ਕਾਫੀ ਜਣੇ ਸੀਗੇ, ਟਿਕਟਾਂ ਬੁੱਕ ਨਹੀਂ ਸਾਡੀਆਂ, ਵੈਸੇ ਹੀ ਅਸੀਂ ਤਾਂ ਜਨਰਲ ਡੱਬੇ ਦੇ ਵਿੱਚ ਚੜ੍ਹ ਗਏ। ਹੁਣ ਕਾਫੀ ਦਿਨ ਦੇ ਤੁਰੇ ਫਿਰਦੇ ਸੀ ਅਸੀਂ, ਤਾਂ ਥੋੜ੍ਹਾ ਜਿਹਾ ਥਕਾਵਟ ਵੀ ਸੀ, ਤੇ ਉੱਤੇ ਸਮਾਨ ਰੱਖਣ ਨੂੰ ਬਣੇ ਨਹੀਂ ਹੁੰਦੇ ਟ੍ਰੇਨ ਦੇ ਵਿੱਚ, ਅਸੀਂ ਉਹਨਾਂ ਦੇ ਉੱਤੇ ਸੌਂ ਗਏ। ਤੇ ਇੰਨੇ ਨੂੰ ਨਾ ਇੱਕ ਦੋ ਮੁੰਡੇ ਹੋਰ ਸਾਡੇ ਨਾਲ ਹੀ ਇੱਧਰ ਉੱਧਰ ਪਏ ਸੀ। ਤੇ ਸਾਡੇ ਤੋਂ ਇੱਕ ਡੱਬਾ ਅੱਗੇ ਇੱਕ ਬੰਦਾ ਆਇਆ, ਨਿਹੰਗ ਸੀ ਉਹ ਬੰਦਾ। ਤੇ ਉਹ ਪਤਾ ਕੀ ਕਰਦਾ ਸੀ, ਆ ਕੇ ਤੇ ਬੋਲਣ ਲੱਗ ਗਿਆ ਉਹ, ਕਿਉਂਕਿ ਭੀੜ ਬੜੀ ਸੀ ਟ੍ਰੇਨ 'ਚ। ਲੈ ਦੂਜਾ, ਅੱਧੇ ਬੰਦੇ ਸੁੱਤੇ ਪਏ ਆ, ਅੱਧੇ ਬੰਦੇ ਖੜ੍ਹੇ ਆ, ਆਏ ਆ ਜੋ ਅਸੀਂ ਤਾਂ ਸਮਾਨ ਵਾਲੀ ਜਗ੍ਹਾ ਦੇ ਉੱਤੇ ਪਏ ਸੀ ਨਾ, ਤਾਂ ਉਹ ਬੰਦਾ ਬੋਲਣ ਲੱਗ ਗਿਆ। ਤੇ ਮੈਂ ਆਪਦੇ ਨਾਲ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ, "ਯਾਰ ਆਪਾਂ ਐਂ ਕਰਦੇ ਆਂ, ਆਪਾਂ ਉੱਤਰ ਜਾਂਦੇ ਆਂ, ਵੀ ਇਹ ਤਾਂ ਐਵੇਂ ਹੀ ਬੋਲੀ ਜਾਂਦਾ ਇਹ, ਠੀਕ ਹੈ, ਆਪਾਂ ਐਵੇਂ ਹੀ ਬੋਲੀ ਜਾਂਦਾ, ਆਪਾਂ ਇੱਥੋਂ ਉੱਤਰ ਕੇ ਆਪਾਂ ਵੀ ਥੱਲੇ ਬੈਠ ਜਾਂਦੇ ਆਂ।" ਉਹ ਜਿਹੜਾ ਇੱਕ ਹੋਰ ਮੁੰਡਾ ਇੱਕ ਪਿਆ ਸੀ, ਉਹਨੂੰ ਮੈਂ ਵੈਸੇ ਜਾਣਦਾ ਨਹੀਂ ਸੀ, ਉਹ ਮੁਕਤਸਰ ਦਾ ਮੁੰਡਾ ਸੀ। ਤੇ ਉਹ ਮੈਨੂੰ ਕਹਿੰਦਾ, "ਬਾਈ ਪਿਆ ਰਹਿ, ਜੇ ਅਗਰ ਉਹ ਸਮਝ ਲਾ ਤੈਨੂੰ ਕੁਛ ਕਿਹਾ ਨਾ, ਤਾਂ ਸਮਝ ਲਓ ਮੈਨੂੰ ਕੁਛ ਕਿਹਾ, ਤੇ ਮੈਂ ਆਪੇ ਸਮਝ ਲੂੰ ਇਸ ਨੂੰ।" ਤੇ ਉਹ ਬੰਦਾ ਪਤਾ ਕੀ ਕਰਦਾ ਸੀ, "ਮੈਂ ਐਂ ਕੀਤਾ, ਮੈਂ ਜੋ ਕੀਤਾ ਜੀ।" ਉਹ ਦੂਜਾ ਜਿਹੜਾ ਉਹ ਨਿਹੰਗ ਬੋਲੀ ਜਾਂਦਾ ਸੀ, ਕਹਿੰਦਾ, "ਮੈਂ ਐਂ ਕਰ ਦਿੰਦਾ ਹੁੰਨਾ, ਮੈਂ ਜੋ ਕਰ ਦਿੰਦਾ, ਮੈਂ ਭਈਆਂ ਨੂੰ ਚੱਕ ਚੱਕ ਟ੍ਰੇਨ ਤੋਂ ਥੱਲੇ ਸਿੱਟਿਆ, ਉਹ ਆ ਜੋ ਆ," ਬਹੁਤ ਵੀ ਮਤਲਬ ਜਿੰਨਾ ਵੀ ਹੋ ਸਕਿਆ ਉਹ ਬੋਲ ਸਕਿਆ, ਬੋਲਿਆ। ਤੇ ਉਹ ਮੈਂ ਕਿਹਾ, ਯਾਰ ਵੀ ਆਪਾਂ ਨੂੰ ਵੀ ਬੋਲੂਗਾ, ਕੀ ਫਾਇਦਾ, ਆਪਾਂ ਵੀ ਇਦੂੰ ਪਹਿਲਾਂ ਆਪਾਂ ਉੱਠ ਕੇ ਬੈਠ ਜਾਂਦੇ ਆਂ। ਉਹ ਜਿਹੜਾ ਮੁਕਤਸਰ ਦਾ ਸਰਦਾਰ ਜਿਹਾ ਸਰਦਾਰ ਮੁੰਡਾ ਬੈਠਾ ਨਾਲ ਸੀ ਨਾ, ਉਹ ਮੈਨੂੰ ਕਹਿੰਦਾ, "ਨਹੀਂ ਬਾਈ, ਤੂੰ ਬੈਠਾ ਰਹਿ, ਇਹ ਉਹ ਬੰਦੇ ਆ ਜਿਨ੍ਹਾਂ ਦੀ ਘਰੇ ਕੋਈ ਨਹੀਂ ਸੁਣਦਾ, ਤੂੰ ਇੱਥੇ ਆ ਕੇ ਭੜਾਸ ਕੱਢਦੇ ਆ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ, ਜੇ ਅਗਰ ਤੈਨੂੰ ਕੁਛ ਕਹਿ ਗਿਆ, ਸਮਝ ਲਾ ਮੈਨੂੰ ਕੁਛ ਕਹਿ ਗਿਆ।" ਮੈਂ ਚੱਲ ਠੀਕ ਹੈ ਜੀ, ਮੈਂ ਉੱਥੇ ਉਵੇਂ ਹੀ ਉਹਦੇ ਨਾਲ ਹੀ ਉੱਥੇ ਲੇਟਿਆ ਰਿਹਾ। ਤੇ ਥੋੜ੍ਹੇ ਚਿਰ ਬਾਅਦ ਨਿਹੰਗ ਥੋੜ੍ਹਾ ਅੱਗੇ ਆ ਗਿਆ। ਅੱਗੇ ਆ ਕੇ ਤੇ ਉਹ ਸਰਦਾਰ ਨੂੰ ਕਹਿੰਦਾ, "ਤੈਨੂੰ ਸਪੈਸ਼ਲ ਕਹਿਣਾ ਪਊਗਾ, ਤੂੰ ਕਿਉਂ ਨਹੀਂ ਉੱਠਦਾ ਗਾ?" ਤਾਂ ਸਰਦਾਰ ਕਹਿੰਦਾ, "ਗੱਲ ਸੁਣ ਮੇਰੀ, ਬਸ ਬਹੁਤ ਬੋਲ ਲਿਆ, ਇਦੂੰ ਬਾਅਦ ਨਹੀਂ ਬੋਲਣਾ ਗਾ।" ਤੇ ਨਿਹੰਗ ਸ਼ਾਈ ਹੋ ਗਿਆ, ਕਹਿੰਦਾ, "ਅੱਛਾ ਪੰਜਾਬੀ ਆ, ਬੈਠਾ ਰਹਿ, ਬੈਠਾ ਰਹਿ, ਕੋਈ ਨਹੀਂ, ਕੋਈ ਨਹੀਂ।" ਤੇ ਉਹ ਜਿਹੜੇ ਹੋਰ ਬੰਦੇ ਸੀ, ਉਹ ਕਹਿੰਦੇ, "ਯਾਰ ਹੁਣ ਨਹੀਂ ਬੋਲਦਾ?" ਨਿਹੰਗ ਨੂੰ ਕਹਿੰਦੇ, "ਹੁਣ ਕਿਵੇਂ ਚੁੱਪ ਕਰ ਗਿਆ?" ਉਹ, "ਨਹੀਂ ਨਹੀਂ, ਸਾਡਾ ਆਪਦਾ ਬੰਦਾ।" ਦੋਸਤੋ, ਉਹ ਗੱਲ ਉੱਥੇ ਹੀ ਆ ਜਾਂਦੀ ਹੈ, ਕਈ ਵਾਰੀ ਚੋਰਾਂ ਨੂੰ ਮੋਰ ਵੀ ਪੈ ਜਾਂਦੇ ਆ। ਤੇ ਅੱਜ ਦੀ ਕਹਾਣੀ ਪਸੰਦ ਕਰਨ ਵਾਸਤੇ ਤੁਹਾਡਾ ਸਾਰਿਆਂ ਦਾ thank you, ਬਹੁਤ ਬਹੁਤ ਧੰਨਵਾਦ ਆ ਜੀ। ਤੇ ਜਿਹਨੇ ਹਜੇ ਤੱਕ ਚੈਨਲ ਨੂੰ ਲਾਈਕ ਨਹੀਂ ਕੀਤਾ, ਵੀਡੀਓ ਨੂੰ ਲਾਈਕ ਨਹੀਂ ਕੀਤਾ, ਜਲਦੀ ਨਾਲ ਲਾਈਕ ਕਰ ਦਿਓ। ਤੇ ਬਹੁਤ ਬਹੁਤ ਧੰਨਵਾਦ ਆ ਜੀ, thank you, ਧੰਨਵਾਦ।